ਹੈਲੋ ਦੋਸਤੋ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Sukhija Tuition ਦੇ ਵਿੱਚ। ਇੱਕ ਪਬਲਿਕ ਨੋਟਿਸ ਆਇਆ ਹੈ, ਇੰਪੋਰਟੈਂਟ ਹੈ ਉਨਾਹਠ ਚੁਰਾਨਵੇਂ ਸਟੂਡੈਂਟਸ ਦੇ ਲਈ। ਪੂਰਾ ਪੜ੍ਹ ਦਿੰਦਾ ਮੈਂ ਜੀ। ਪਬਲਿਕ ਨੋਟਿਸ ਦੇ ਵਿੱਚ ਉੱਪਰ ਦਿੱਤਾ ਹੋਇਆ ਲਿਖਿਆ ਕਿ ਸਕੂਲ ਸਿੱਖਿਆ ਵਿਭਾਗ ਅਧੀਨ ਉਨਾਹਠ ਚੁਰਾਨਵੇਂ ਈਟੀਟੀ ਕਾਡਰ ਦੀਆਂ ਪੋਸਟਾਂ ਦਾ ਵਿਗਿਆਪਨ ਇਸ ਮਿਤੀ ਨੂੰ ਦਿੱਤਾ ਗਿਆ ਸੀ, ਅਪਲਾਈ ਕਰਨ ਦੀ ਮਿਤੀ ਦਿੱਤੀ ਹੈ ਔਰ ਅੱਗੇ ਜਿਹੜੀ ਇੰਪੋਰਟੈਂਟ ਲਾਈਨ ਹੈ ਕਿ ਇਸ ਦੇ ਵਿੱਚ ਵੱਖ-ਵੱਖ ਮਿਤੀਆਂ ਰਾਹੀਂ ਸਕਰੂਟਨੀ ਲਈ ਸੱਦਾ ਦਿੱਤਾ ਗਿਆ ਸੀ ਤੇ ਇਸ ਦੀ ਲਗਾਤਾਰਤਾ ਦੇ ਵਿੱਚ ਵਾਧਾ ਕਰਦੇ ਹੋਏ ਹੈਂਡੀਕੈਪਡ ਓਰਥੋ ਕੈਟਾਗਰੀ ਦੇ ਜਿਹੜੇ ਸਟੂਡੈਂਟਸ ਨੇ, ਜਿਹੜੇ ਉਮੀਦਵਾਰ ਨੇ, ਉਹਨਾਂ ਨੂੰ ਇੱਕੀ ਤਰੀਕ ਨੂੰ, ਇੱਕੀ ਅਗਸਤ ਦੋ ਹਜ਼ਾਰ ਪੱਚੀ ਨੂੰ ਸਵੇਰੇ ਦਸ ਵਜੇ ਤੋਂ ਤਿੰਨ ਵਜੇ ਤੱਕ, ਜਿਹੜਾ ਐਡਰੈਸ ਹੈ ਸਿੱਖਿਆ ਭਰਤੀ ਡਾਇਰੈਕਟੋਰੇਟ ਪੰਜਾਬ, ਨੇੜੇ ਸਰਕਾਰੀ Model Senior Secondary School, Phase three B one, S A S Nagar, Mohali ਵਿਖੇ ਹੇਠ ਲਿਖੇ ਸ਼ਡਿਊਲ ਅਨੁਸਾਰ ਸਕਰੂਟਨੀ ਲਈ ਸੱਦਾ ਦਿੱਤਾ ਜਾਂਦਾ ਹੈ। ਈਟੀਟੀ ਉਨਾਹਠ ਚੁਰਾਨਵੇਂ ਦੇ ਸਟੂਡੈਂਟਸ ਹੈ, ਹੈਂਡੀਕੈਪਡ ਓਰਥੋ ਦੇ, ਔਰ ਮਾਰਕਸ ਬੜੇ ਇੰਪੋਰਟੈਂਟ ਹੈ, ਯਾਦ ਰੱਖਿਓ, ਅਠਾਸਠ ਮਾਰਕਸ ਜਾਂ ਇਸ ਤੋਂ ਉੱਪਰ ਔਰ ਅਠਾਨਵੇਂ ਮਾਰਕਸ ਜਾਂ ਇਸ ਤੋਂ ਨੀਚੇ। ਮਤਲਬ ਅਠਾਸਠ ਤੋਂ ਲੈ ਕੇ ਅਠਾਨਵੇਂ ਮਾਰਕਸ ਦੇ ਜਿਹੜੇ ਸਟੂਡੈਂਟਸ ਨੇ, ਉਹਨਾਂ ਨੂੰ ਬੁਲਾਇਆ ਗਿਆ ਜੀ। ਇੰਪੋਰਟੈਂਟ ਹੈ ਇਨਫੋਰਮੇਸ਼ਨ, ਯਾਦ ਰੱਖਿਓ। ਬਹੁਤ ਬਹੁਤ thank you ਜੀ। ਹੋਰ ਇਨਫੋਰਮੇਸ਼ਨ ਆਈ, ਨਾਲ ਦੀ ਨਾਲ ਦਿੰਦੇ ਰਵਾਂਗੇ। ਬਹੁਤ ਬਹੁਤ thank you, ਬਹੁਤ ਬਹੁਤ ਸ਼ੁਕਰੀਆ।